ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਠਾਕ ਸਾਰੇ? ਸਵਾਗਤ ਆ ਸਾਰੇ ਆਪਣੇ ਭਰਾਵਾਂ ਦਾ YouTube channel ਤੇ, ਆਪਣੇ GURPREET KHATTRA ਤੇ। ਤੇ ਜਿੰਨੇ ਵੀ ਭਰਾ ਆਪਣੇ ਨਵੇਂ ਨੇ, ਸਾਰਿਆਂ ਨੂੰ ਬੇਨਤੀ ਆ ਕਿ ਸਬਸਕ੍ਰਾਈਬ ਜ਼ਰੂਰ ਕਰੋ ਆਪਣੇ ਚੈਨਲ ਨੂੰ, ਤੇ ਵੀਡੀਓ ਚੰਗੀ ਲੱਗਦੀ ਆ ਤਾਂ ਕਮੈਂਟ ਜ਼ਰੂਰ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਹਾਂਜੀ ਬਈ, ਅੱਜ ਦਾ ਜਿਹੜਾ ਟੌਪਿਕ ਆ, ਇਹ ਬੱਕਰੀਆਂ ਨੂੰ ਲੀਵਰ ਟੌਨਿਕ ਕਦੋਂ ਦੇਣਾ ਚਾਹੀਦਾ ਤੇ ਕਿਉਂ ਦੇਣਾ ਚਾਹੀਦਾ ਤੇ ਕਦੋਂ ਨਹੀਂ ਦੇਣਾ ਚਾਹੀਦਾ ਤੇ ਕਿਹੜੀ ਕੰਪਨੀ ਦਾ ਦੇਣਾ ਚਾਹੀਦਾ ਲੀਵਰ ਟੌਨਿਕ। ਹਾਂਜੀ ਬਾਈ ਜੀ, ਬੱਕਰੀਆਂ ਲਈ ਲੀਵਰ ਟੌਨਿਕ ਜਦੋਂ ਜਾਨਵਰਾਂ ਦੇ ਆਪਾਂ ਦੇਖਦੇ ਹਾਂ ਕਿ ਵਜ਼ਨ ਨਹੀਂ ਵੱਧਦਾ, ਗਰੋਥ ਨਹੀਂ ਕਰਦੇ ਹੈਗੇ, ਆਪਾਂ ਖੁਰਾਕ ਵਧੀਆ ਪਾਉਂਦੇ ਹਾਂ, ਤੇ ਜਾਂ ਵੀ ਕਿਸੇ ਤਰ੍ਹਾਂ ਦੇ ਆਪਾਂ ਜਾਨਵਰ ਦਾ ਹੈ ਨਾ ਬੁਖਾਰ ਜਦੋਂ ਲੰਬਾ ਟਾਈਮ ਚੜ੍ਹ ਜਾਵੇ ਜਾਂ ਕਿਸੇ ਵੀ ਬਿਮਾਰੀ ਕਾਰਨ ਆਪਾਂ ਉਹਦਾ ਐਂਟੀਬਾਇਓਟਿਕ ਜਾਂ ਸਟਰੋਂਗ ਦਵਾਈਆਂ ਲਾਉਂਦੇ ਹਾਂ, ਅਤੇ ਉਦੋਂ ਜਾਨਵਰ ਨੂੰ ਲੀਵਰ ਟੌਨਿਕ ਜ਼ਰੂਰੀ ਆ। ਅਤੇ ਜਾਂ ਕਿਸੇ ਆਪਾਂ ਡੀਵਾਰਮਿੰਗ ਕਰਦੇ ਹਾਂ, ਕਿਸੇ ਵੀ ਡੀਵਾਰਮਿੰਗ ਦਵਾਈ ਨਾਲ, ਭਾਵੇਂ ਉਹ ਆਪਣੇ ਹਾਈਟੈਕ ਹੋਵੇ ਜਾਂ ਨੀਲਜਾਨ ਹੋਵੇ ਜਾਂ ਆਪਣੇ ਅਲਬੋਮਾਰ ਅਲਬੈਂਡਾਜ਼ੋਲ ਸਾਲਟ ਦੀ ਹੋਵੇ ਨਾ, ਅਤੇ ਉਦੋਂ ਆਪਾਂ ਨੂੰ ਦੇਣ ਤੋਂ ਆਪਣੇ ਡੀਵਾਰਮਿੰਗ ਕਰਨ ਤੋਂ ਪਹਿਲਾਂ ਲੀਵਰ ਟੌਨਿਕ 5-7 ਦਿਨ ਦੇਣਾ ਚਾਹੀਦਾ, ਅਤੇ ਬਾਕੀ ਡੀਵਾਰਮਿੰਗ ਤੋਂ ਬਾਅਦ ਲੀਵਰ ਟੌਨਿਕ, ਕਿਉਂਕਿ ਉਸ ਦੇ ਵਿੱਚ ਅਤੇ ਲੀਵਰ 'ਤੇ ਥੋੜ੍ਹਾ ਜਿਹਾ ਇਫੈਕਟ ਜ਼ਰੂਰ ਪੈਂਦਾ ਡੀਵਾਰਮਿੰਗ ਨਾਲ। ਅਤੇ ਇੱਕ ਜਦੋਂ ਆਪਾਂ ਕਿਸੇ ਤਰ੍ਹਾਂ ਦੀ ਭਿਆਨਕ ਬਿਮਾਰੀ ਜਿਵੇਂ ਮੂੰਹ ਖੁਰ ਜਾਂ PPR ਵਗੈਰਾ ਦੇ ਲੱਛਣ ਜਾਨਵਰਾਂ ਦੇ ਵਿੱਚ ਹੋਣ, ਤਾਂ ਆਪਾਂ ਅਕਸਰ ਹੀ ਆਪ ਜਾਂ ਕਿਸੇ ਡਾਕਟਰ ਤੋਂ ਟਰੀਟਮੈਂਟ ਕਰਾਉਂਦੇ ਹਾਂ। ਉਸ ਟਾਈਮ ਜਿਹੜੀਆਂ ਉਹ ਦਵਾਈਆਂ ਹੁੰਦੀਆਂ ਨੇਗੀਆਂ ਆਪਣੇ ਐਂਟੀਬਾਇਓਟਿਕ ਜਾਂ ਹੋਰ ਲੰਬਾ ਟਾਈਮ ਚੱਲਦਾ ਟਰੀਟਮੈਂਟ, ਤਾਂ ਉਸ ਟਾਈਮ ਆਪਾਂ ਨੂੰ ਲੀਵਰ ਟੌਨਿਕ ਦੇਣਾ ਬਹੁਤ ਜ਼ਰੂਰੀ ਆ। ਅਤੇ ਬਾਕੀ ਆ ਜਾਂਦੀ ਆ ਵੀ ਜਾਨਵਰਾਂ ਦੀ ਹੈ ਨਾ ਭੁੱਖ ਘੱਟ ਲੱਗਦੀ ਆ ਜਾਂ ਖਾਧਾ ਪੀਤਾ ਉਹਨਾਂ ਨੂੰ ਲੱਗਦਾ ਨਹੀਂ ਹੈਗਾ ਵੀ, ਉਸ ਟਾਈਮ ਹੈ ਨਾ ਲੀਵਰ ਟੌਨਿਕ ਬਹੁਤ ਵਧੀਆ ਕੰਮ ਕਰਦਾ। ਲੀਵਰ ਟੌਨਿਕ ਕੰਪਨੀ ਕਿਸੇ ਦਾ ਵੀ ਤੁਸੀਂ ਵਰਤ ਸਕਦੇ ਹੋ ਅਤੇ ਮਾਰਕੀਟ ਦੇ ਵਿੱਚ ਬਹੁਤ ਨੇ, ਅਤੇ ਜ਼ਿਆਦਾਤਰ ਆਮ ਤੌਰ 'ਤੇ ਜਾਣੀ ਫਾਰਮਰ ਭਰਾ ਨੇਗੇ ਜਾਂ ਆਪਾਂ ਬਰੋਟੋਨ ਦੀ ਵਰਤੋਂ ਕਰਦੇ ਹਾਂ।
ਅਤੇ ਬਾਕੀ ਜਿੰਨਾ ਹੈ ਨਾ ਕੰਪਨੀ ਰੈਕਮੈਂਡ ਕਰਦੀ ਆ ਵੀ 5 ml ਦੇਣਾ ਜਾਂ 10 ml, ਤਾਂ ਉਨਾ ਹੀ ਦੇਣਾ ਚਾਹੀਦਾ। ਇਹ ਨਹੀਂ ਵੀ ਮੰਨ ਲਾ ਜੇ ਆਪਾਂ 5 ml ਦੱਸਿਆ ਅਤੇ ਆਪਾਂ 10 ਦੇਈ ਜਾਂਦੇ ਹਾਂ, ਜੇ 10 ਦੱਸਿਆ ਤਾਂ 20 ਦੇਈ ਜਾਂਦੇ ਹਾਂ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਉਹਦੇ ਨਾਲੋਂ ਜੇ ਤੁਸੀਂ ਨਾ ਲਗਾਤਾਰ ਜਿਵੇਂ ਹੁਣ 5-7 ਦਿਨ ਦੇਣਾ ਹੀ ਆ, ਤਾਂ ਥੋੜ੍ਹਾ ਘਟਾ ਕਰਕੇ ਹੀ ਦੇਵੋ, ਵੀ ਘੱਟ ਹੀ ਦੇਵੋ। ਜੇ 10 ml ਆ ਤਾਂ 7 ml, 8 ml ਹੀ ਦੇਵੋ, ਕਿਉਂਕਿ ਰੈਗੂਲਰ ਤਾਂ ਆਪਾਂ ਦੇਣਾ ਹੁੰਦਾ। ਅਤੇ ਬਾਕੀ ਇਹ ਆ ਵੀ ਲੀਵਰ ਟੌਨਕ ਨਾਲ ਜਾਨਵਰ ਨੂੰ ਆਪਣੇ ਅਤੇ ਖਾਧਾ ਪੀਤਾ ਲੱਗਦਾ ਅਤੇ ਬਾਕੀ ਐਂ ਆ ਜਾਨਵਰ ਦੀ ਭੁੱਖ ਵਧੀਆ ਵੱਧਦੀ ਆ ਅਤੇ ਬਾਕੀ ਇੱਕ ਐਂ ਨਾ ਉਸਦੇ ਨਾਲ ਲੀਵਰ ਬਹੁਤ ਸਟਰੋਂਗ ਹੁੰਦਾ। ਹਾਂਜੀ, ਬਾਕੀ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਆਪਣੀ ਵੀਡੀਓ ਚੰਗੀ ਲੱਗਦੀ ਹੈ। ਅਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।